ਦੋਸਤੋ, ਜਿਹੜੀ ਮੇਰੇ ਹੱਥ ਦੇ ਵਿੱਚ ਤੁਸੀਂ ਡੱਬੀ ਦੇਖ ਰਹੇ ਹੋ, ਇਹ ਬਹੁਤ ਕੰਮ ਦੀ ਆ। ਹਰ ਘਰ ਦੇ ਵਿੱਚ ਇਹ ਡੱਬੀ ਹੋਣੀ ਚਾਹੀਦੀ ਹੈ। ਜੇ ਹੈ ਨਹੀਂ ਤਾਂ ਮੰਗਵਾ ਕੇ ਰੱਖ ਲਓ, ਫਾਇਦੇ ਸੁਣ ਕੇ ਰਹਿ ਜਾਓਗੇ ਹੈਰਾਨ। ਜਿਨ੍ਹਾਂ ਲੋਕਾਂ ਨੂੰ ਖਾਜ ਹੈ, ਦਾਦ ਹੈ, ਚੰਬਲ ਹੈ ਜਾਂ ਦਦਰੀਆਂ ਜਿਹਾ ਹੋ ਜਾਂਦੀਆਂ ਨੇ, ਰਿੰਗ ਗਾਰਡ ਜੇ ਹੋ ਜਾਂਦੇ ਨੇ, ਖਾਜ ਹੋ ਜਾਂਦੀ ਹੈ, ਖਾਜ ਹੋ ਕੇ ਪਾਣੀ ਜਾਣ ਲੱਗ ਜਾਂਦਾ ਜਾਂ ਖੂਨ ਆਉਣ ਲੱਗ ਜਾਂਦਾ, ਉਹਨਾਂ ਦੇ ਲਈ ਹੈ ਇਹ। ਇਹ ਤੁਸੀਂ ਸਵੇਰੇ ਸ਼ਾਮ ਲਾਉਣੀ ਸ਼ੁਰੂ ਕਰ ਦਿਓ, ਤੁਹਾਡੀ ਕੁਝ ਦਿਨਾਂ ਦੇ ਵਿੱਚ ਜਿਹੜੀ ਖਾਜ ਹੈ, ਜਿਹੜੀ ਮੈਂ ਦੱਸੀਆਂ ਨੇ ਪ੍ਰੋਬਲਮਾਂ, ਇਹ ਬਿਲਕੁਲ ਖਤਮ ਹੋ ਜੂ, ਚਮੜੀ ਤੁਹਾਡੀ ਬਿਲਕੁਲ ਸਾਫ਼ ਹੋ ਜੂ। ਦੋਸਤੋ, ਇਹ ਤੁਸੀਂ ਘਰ ਬੈਠੇ ਇਹਨੂੰ ਮੰਗਵਾ ਸਕਦੇ ਹੋ। ਇਹ ਬਹੁਤ ਹੀ ਸਸਤੀ ਹੈ, ਬਹੁਤ ਫਾਇਦੇ ਨੇ ਇਹਦੇ। ਇਹਦਾ ਕੋਈ ਵੀ ਸਾਈਡ ਇਫੈਕਟ, ਕੋਈ ਵੀ ਨੁਕਸਾਨ ਨਹੀਂ ਹੈਗਾ। ਵਧੀਆ ਰਿਜ਼ਲਟ ਹੈ। ਜਿੰਨੇ ਵੀ ਲੋਕਾਂ ਨੂੰ ਦਿੱਤੀ ਹੈ, ਅੱਜ ਤੱਕ ਕਦੇ ਕਿਸੇ ਦਾ ਲਾਂਭਾ ਨਹੀਂ ਆਇਆ। ਇਹਦੇ ਨਾਲ ਅਸੀਂ ਇੱਕ ਖਾਣ ਨੂੰ ਵੀ ਦਵਾਈ ਦਿੰਨੇ ਆ ਤੇ ਲਾਉਣ ਨੂੰ ਵੀ ਦਿੰਨੇ ਆ ਤੇ ਪੀਣ ਨੂੰ ਵੀ ਦਿੰਨੇ ਆ, ਤਾਂ ਕਿ ਸਾਡਾ ਜਿਹੜਾ ਖੂਨ ਹੈ ਮਿੱਠਾ ਹੋ ਜਾਂਦਾ ਹੈ, ਤਾਂ ਉਹ ਜਿਹੜਾ ਅੰਦਰੋਂ ਵੀ ਠੀਕ ਰਹੇ ਤੇ ਚਮੜੀ ਵੀ ਠੀਕ ਰਹੇ। ਮਤਲਬ ਇਹਨੇ ਉੱਪਰੋਂ ਕੰਮ ਕਰਨਾ, ਜਿਹੜੀ ਚਮੜੀ ਨੂੰ ਠੀਕ ਕਰਨਾ, ਜਿਹੜੀ ਦਵਾਈ ਆ ਉਹਨੇ ਅੰਦਰੋਂ ਸਾਡੇ ਲੀਵਰ ਨੂੰ, ਖੂਨ ਨੂੰ ਠੀਕ ਕਰਨਾ। ਤੇ ਮੰਗਵਾ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। Thank you, ਧੰਨਵਾਦ।